ਸਿੱਖ ਪੰਥ ਦੀ ਜਾਨ ਹੈ। ਖਾਲਸਾ ਜੀ, ਆਪਾਂ ਦੇਖਿਆ ਦੋ ਤਰੀਕ ਦਸੰਬਰ ਦਸੰਬਰ ਵਾਲੇ ਮਹੀਨੇ 'ਚ ਦੋ ਹਜ਼ਾਰ ਚੌਵੀ, ਜਿਹੜੀਆਂ ਗੱਲਾਂ ਅਸੀਂ ਕਰਦੇ ਰਹੇ ਆਪਸ ਵਿੱਚ, ਜਥੇਦਾਰ ਸਾਹਿਬ ਇੱਥੇ ਵੀ ਦਰਸ਼ਨ ਕਰਨ ਆਉਂਦੇ ਸੀਗੇ ਜਾਂ ਟੂਰ ਕਰਨ ਆਉਂਦੇ ਸੀ, ਉਹਨਾਂ ਨੂੰ ਵੀ ਆਪਾਂ ਇਹੀ ਗੱਲਾਂ ਕਹਿੰਦੇ ਸੀ ਕਿ ਜਥੇਦਾਰ ਸਾਹਿਬ ਕੁਛ ਕਰੋ, ਸਾਡਾ ਬਹੁਤ ਨੁਕਸਾਨ ਹੋ ਰਿਹਾ, ਕੁਛ ਕੀਤਾ ਜਾਵੇ। ਦੋ ਤਰੀਕ ਨੂੰ ਆਪਾਂ ਇਹ ਦੇਖਿਆ ਕਿ ਜਥੇਦਾਰ ਸਾਹਿਬ ਵਾਕਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਨੇ ਵਾਕਈ ਉਹ ਐਕਸ਼ਨ ਕੀਤੇ ਜਿਹੜੇ ਆਪਾਂ ਕਦੇ ਸੋਚ ਵੀ ਨਹੀਂ ਸੀ ਸਕਦੇ। ਆਪਾਂ ਸੋਚਦੇ ਸੀ ਸਾਡੇ ਇਤਿਹਾਸ 'ਚ ਇਹ ਚੀਜ਼ਾਂ ਹੁੰਦੀਆਂ ਰਹੀਆਂ, ਔਰ ਸਾਡੇ ਅੱਖਾਂ ਦੇ ਮੂਹਰੇ ਉਹ ਚੀਜ਼ਾਂ ਹੋਈਆਂ ਜਿਹੜੇ ਆਪਾਂ ਕਹਿ ਸਕਦੇ ਆ ਪੰਥ ਦੋਖੀ, ਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਦੋਸ਼ੀ, ਜਿਨ੍ਹਾਂ ਨੇ ਸਾਡੇ ਨੌਜਵਾਨੀ ਤੇ ਗੋਲੀਆਂ ਚਲਾਈਆਂ, ਆਰਡਰ ਦਿੱਤੇ, ਕੇਪੀਐਸ ਗਿੱਲ ਸਮੇਤ ਸੈਣੀ ਉਹਨਾਂ ਨੂੰ ਆਰਡਰ ਦਿੱਤੇ, ਹੁਣ ਤੱਕ ਬੰਦੀ ਸਿੰਘ ਜੇਲ੍ਹਾਂ ਵਿੱਚ ਸੜ ਰਹੇ ਹਨ, ਚਾਲੀ ਸਾਲ ਤੋਂ ਉੱਤੇ ਸਮਾਂ ਹੋ ਗਿਆ। ਲੇਟੈਸਟ ਜੇ ਸੁਣੀਏ, ਜਿਵੇਂ ਕਿ ਆਪਣੇ ਜਗਤਾਰ ਸਿੰਘ ਜੌਹਲ ਵਰਗੇ ਨੌਜਵਾਨ ਜਿਹੜੇ ਹਜੇ ਵੀ ਜੇਲ੍ਹਾਂ ਵਿੱਚ ਉਹ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਸੱਤ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਕਦੇ ਇਹਨਾਂ ਨੇ ਆਵਾਜ਼ ਨਹੀਂ ਚੱਕੀ। ਸਾਡੇ ਸੋ ਕਾਲਡ ਪੰਥਕ ਲੀਡਰ, ਉਹਨਾਂ ਦੇ ਖਿਲਾਫ ਸੁਖਬੀਰ ਬਾਦਲ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਜਿਹੜੇ ਨਜ਼ਦੀਕੀ ਕਹਿ ਲਓ, ਪੋਲੀਟੀਸ਼ੀਅਨ ਹੀ ਕਹਿ ਸਕਦੇ ਆਪਾਂ ਉਹਨਾਂ ਨੂੰ, ਸਿੱਖ ਨਹੀਂ ਕਹਿ ਸਕਦੇ। ਖਾਲਸਾ ਜੀ, ਦਸਤਾਰ ਬੰਨ੍ਹਣ ਨਾਲ ਤੇ ਦਾੜਾ ਪ੍ਰਕਾਸ਼ ਕਰਨਾ ਕੋਈ ਸਿੱਖ ਨਹੀਂ ਬਣ ਜਾਂਦਾ। ਸਿੱਖ ਅਸੀਂ ਤਾਂ ਸ਼ੋ ਹੋਣਾ ਜਿੱਦਾਂ ਸਾਡੇ ਐਕਸ਼ਨ ਹਨ। ਜੇ ਆਪਾਂ ਗੁਰੂ ਸਾਹਿਬਾਂ ਦੇ ਫਲਸਫੇ ਨੂੰ ਫੋਲੋ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਸਿੱਖ ਬਣਨ ਦੀ, ਅਸੀਂ ਕੁਛ ਸਿੱਖ ਰਹੇ ਹਾਂ, ਪਰ ਨਹੀਂ। ਸੋ ਦੋ ਤਰੀਕ ਦੇ ਜਿਹੜੇ ਆਦੇਸ਼ ਦਿੱਤੇ ਗਏ ਸੀ ਜਥੇਦਾਰ ਸਾਹਿਬਾਂ ਵੱਲੋਂ, ਆਪਾਂ ਖੁਸ਼ ਸੀਗੇ, ਖੁਸ਼ ਸੀਗੇ ਵੀ ਉਹਨਾਂ ਨੇ ਐਕਸ਼ਨ ਕੀਤਾ, ਪਰ ਆਪਾਂ ਸੋਚਦੇ ਸੀਗੇ ਕਿ ਐਕਸ਼ਨ ਥੋੜਾ ਸੌਫਟ ਸੀਗਾ। ਸੋ ਆਪਾਂ ਤਾਂ ਹਜੇ ਇਹੀ ਸੋਚ ਰਹੇ ਆ ਸੌਫਟ ਸੀ ਐਕਸ਼ਨ, ਥੋੜਾ ਜਿਹਾ ਹੋਰ ਸਟਰੋਂਗ ਹੁੰਦਾ। ਪਰ ਜਿਹੜੇ ਕੁਛ ਉੱਥੇ ਨੁਮਾਇੰਦੇ ਬੈਠੇ ਹਨ SGPC ਚ ਕਹਿ ਲਓ, ਸੁਖਬੀਰ ਬਾਦਲ, ਉਹਨਾਂ ਦੇ ਜਿਹੜੇ ਨਜ਼ਦੀਕੀ ਇਹ ਹੋ ਗਏ, ਉਹਨਾਂ ਨੂੰ ਇਹ ਬੜੀਆਂ ਚੀਜ਼ਾਂ ਚੁਭੀਆਂ, ਉਹਨਾਂ ਨੇ ਜਥੇਦਾਰ ਸਾਹਿਬਾਂ ਤੇ ਅਟੈਕ ਕਰਨ ਲੱਗ ਗਏ। ਤੇ ਜੇ ਆਪਾਂ ਕਹੀਏ ਤਾਂ akal takht sahib ਤੇ ਹਮਲਾ ਹੈ ਇਹ ਜੋ ਕਰ ਰਹੇ ਹਨ। ਆਪਾਂ ਖਾਲਸਾ ਜੀ ਸਿੰਘ ਸਾਹਿਬਾਂ ਵੱਲ, ਜਥੇਦਾਰਾਂ ਜਥੇਦਾਰ ਸਾਹਿਬਾਂ ਵੱਲ ਨਾ ਦੇਖੀਏ, ਆਪਾਂ ਇਹ ਦੇਖੀਏ ਉਹ akal takht sahib ਨੂੰ ਅਟੈਕ ਕਰ ਰਹੇ ਆ, ਪੰਥ ਨੂੰ ਅਟੈਕ ਕਰ ਰਹੇ ਆ, ਸਾਡੀ ਹੋਂਦ ਨੂੰ ਅਟੈਕ ਕਰ ਰਹੇ ਆ, ਪਾਤਸ਼ਾਹੀ ਦਾਅਵੇ ਨੂੰ ਅਟੈਕ ਕਰ ਰਹੇ ਆ।
ਸੰਗਤਾਂ ਕਹਿੰਦੀਆਂ ਹੁੰਦੀਆਂ ਸੀ, ਲੋਕ ਕਹਿੰਦੇ ਹੁੰਦੇ ਸੀ ਇਹ ਜਥੇਦਾਰ ਸਾਹਿਬਾਂ ਨੂੰ ਆਪਦੇ ਵਰਕਰ ਸਮਝਦੇ ਆ। ਇਹਨਾਂ ਨੇ ਅੱਜ ਪ੍ਰੂਵ ਕਰਤਾ। ਕਦੇ ਜਥੇਦਾਰ ਸਾਹਿਬਾਂ ਨੂੰ ਅਟੈਕ, ਜਿੰਨਾ ਚਿਰ ਉਹ ਮੰਨੀ ਗਏ ਗੱਲ ਓਨਾ ਚਿਰ ਠੀਕ ਆ, ਜਦੋਂ ਉਹਨਾਂ ਨੇ ਪੰਥ ਦੀ ਗੱਲ ਕੀਤੀ ਉਹਨਾਂ ਨੂੰ ਅਟੈਕ ਕਰਨ ਲੱਗ ਗਏ, ਉਹਨਾਂ ਨੂੰ ਕਹਿੰਦੇ ਤੁਹਾਨੂੰ ਅਸੀਂ ਰਿਮੂਵ ਕਰ ਦੇਣਾ ਤੁਹਾਡੀਆਂ ਪੋਸਟਾਂ ਤੋਂ। ਹੁਣ ਵੀ ਤੁਸੀਂ ਦੇਖੋ ਤਾਂ ਉੱਥੇ ਯੂਕੇ ਤੋਂ ਹੀ ਇੱਕ ਵਿਅਕਤੀ ਗਿਆ, ਮੈਂ ਨਾਂ ਨਹੀਂ ਲੈਣਾ, ਤੁਸੀਂ ਆਪ ਸਮਝੋਗੇ, ਇਹੋ ਜਿਹੇ ਵਿਅਕਤੀ ਉੱਥੇ ਤੁਰੇ ਫਿਰਦੇ ਹਨ ਜਿਹੜੇ ਕਿ akal takht sahib ਦੇ Jathedar ਬਣਨਾ ਚਾਹੁੰਦੇ ਹਨ। ਐਡਾ ਹੌਸਲਾ ਕਿਵੇਂ ਹੋ ਗਿਆ? ਪੰਥ ਦੀ ਕਿੱਡੀ ਕੁਰਬਾਨੀ ਆ, ਸਿੱਖਾਂ ਦੀ ਕਿੰਨੇ ਸਿੰਘਾਂ ਸਿੰਘਣੀਆਂ ਨੇ ਉੱਥੇ। ਕਹਿੰਦੇ ਜਦੋਂ ਆਪਾਂ ਪੈਰ ਰੱਖਦੇ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ, ਜਿੱਥੇ ਕਹਿੰਦੇ ਪੈਰ ਰੱਖਦੇ ਆ ਬੜੇ ਖਿਆਲ ਨਾਲ ਰੱਖੋ, ਕਹਿੰਦੇ ਜਿੰਨੀਆਂ ਇੱਟਾਂ ਲੱਗੀਆਂ ਓਨੇ ਸਿਰ ਲੱਗੇ ਆ। ਆਪਾਂ ਨੂੰ ਪਤਾ ਇੱਥੇ ਸ਼ਹੀਦੀ ਗੈਲਰੀ ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ, ਇਤਿਹਾਸ ਲਿਖਿਆ ਹੋਇਆ ਕਿ ਉਹਨਾਂ ਨੇ ਆਪਦਾ ਸਾਰਾ ਕੁਝ ਵਾਰਤਾ, ਮਾਤਾ ਪਿਤਾ ਵੀ ਵਾਰੇ, ਬੱਚੇ ਵੀ ਆਪਣੇ ਆਪ ਨੂੰ ਉਹਨਾਂ ਨੇ ਟੈਂਕਾਂ ਦੇ ਮੂਹਰੇ ਆਪਣਾ ਆਪ ਸਾਰਾ ਨਿਛਾਵਰ ਕਰਤਾ ਵੀ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਜਾਂ ਸੰਗਤਾਂ ਨੂੰ ਅਸੀਂ ਇਹਦਾ ਅਟੈਕ ਨਹੀਂ ਕਰਨ ਦੇਣਾ। ਸੋ ਖਾਲਸਾ ਜੀ, ਇਹਨਾਂ ਚੀਜ਼ਾਂ ਨੂੰ ਵੀ ਆਪਾਂ ਅਟੈਕ ਹੀ ਸਮਝੀਏ, ਤਰੀਕੇ ਅਲੱਗ ਹੁੰਦੇ ਆ। ਸੋ ਜੇ SGPC ਦੀ ਖਾਲਸਾ ਜੀ ਗੱਲ ਕਰੀਏ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਅਸੀਂ ਗੱਲ ਕਰ ਰਹੇ ਸੀਗੇ ਸਿੰਘਾਂ ਨਾਲ, ਸਾਡੀ ਇਹ ਸੋਚ ਹੈ ਕਿ SGPC, Shiromani Gurdwara Prabandhak committee ਜਾਂ ਇਵਨ Akali Dal ਵੀ ਹੋਵੇ, ਉਹ ਸਹੀ ਸੋਚ ਨਾਲ ਬਣਾਈ ਗਈ ਹੋਵੇਗੀ। SGPC ਬਣਾਈ ਗਈ ਹੋਵੇਗੀ ਕਿ ਜਿਹੜੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਕਿੱਦਾਂ ਚਲਾਇਆ ਸਾਂਭਿਆ ਜਾਵੇ, ਦੇਖ ਰੇਖ ਕਿੱਦਾਂ ਕੀਤੀ ਜਾਵੇ। ਇਹ ਨਹੀਂ ਸੀ ਕੀਤਾ ਕਿ ਉਹ akal takht sahib ਨੂੰ ਚੈਲੰਜ ਕਰਨ, akal takht sahib ਦੇ ਜਥੇਦਾਰ ਰਿਮੂਵ ਕਰਨ, ਉਹਨਾਂ ਨੂੰ ਨੀਚਾ ਦਿਖਾਉਣ, ਉਹਨਾਂ ਨੂੰ ਜ਼ਲੀਲ ਕਰਨ, ਉਹਨਾਂ ਨੂੰ ਇੱਦਾਂ ਸੋਚਣ ਅਸੀਂ ਅਪੁਆਇੰਟ ਜਾਂ ਅਨਅਪੁਆਇੰਟ ਜਦੋਂ ਜੀ ਕੀਤਾ ਕਰ ਸਕਦੇ ਹਾਂ। ਸੋ ਖਾਲਸਾ ਜੀ, ਆਪਾਂ ਇਹ ਜਿਹੜਾ ਇਕੱਠ ਹੈ ਅੱਜ, ਧੰਨਵਾਦ ਸਾਰੇ ਸਿੰਘਾਂ ਦਾ ਜਿਨ੍ਹਾਂ ਨੇ ਇਹ ਇਕੱਠ ਰੱਖਿਆ ਤੇ ਜਿਨ੍ਹਾਂ ਨੇ ਸੋਚਿਆ ਕਿ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਰੱਖਿਆ ਜਾਵੇ। ਇਹ ਖਾਲਸਾ ਜੀ ਜਿਹੜਾ ਸਥਾਨ ਹੈ, ਅਸੀਂ ਤਾਂ ਨਹੀਂ ਕਹਿੰਦੇ ਕਿਉਂਕਿ ਅਸੀਂ ਇੱਥੇ ਸੇਵਾ ਕਰਦੇ ਹਾਂ, ਪਰ ਸਿੰਘਾਂ ਦੇ ਮੂੰਹੋਂ ਰਾਤ ਅਸੀਂ ਫੇਰ ਸੁਣਿਆ ਕਿ ਜਦੋਂ ਉੱਨੀ ਸੌ ਚੁਰਾਸੀ ਦਾ ਜਿਹੜਾ ਹਮਲਾ ਹੋਇਆ, ਉਦੋਂ ਪਹਿਲਾਂ ਵੀ ਇੱਥੇ ਕਾਨਫਰੰਸ ਰੱਖੀ ਗਈ ਸੀ, ਉਦੋਂ ਬਾਅਦ ਵੀ, ਹਮਲੇ ਤੋਂ ਬਾਅਦ ਵੀ ਇੱਥੇ ਕਾਨਫਰੰਸ ਰੱਖੀ ਗਈ, ਇੱਥੋਂ ਪੂਰੀ ਟ੍ਰੇਨ ਭਰ ਕੇ ਗਈ ਸੀ ਸੰਗਤਾਂ ਦੀ।
ਇੰਨਾ ਉਤਸ਼ਾਹ ਸੀ ਸੰਗਤਾਂ 'ਚ। ਸੋ ਪ੍ਰਾਪਤੀਆਂ ਬਹੁਤ ਹੋਈਆਂ ਖਾਲਸਾ ਜੀ। ਆਪਾਂ ਕਈ ਵਾਰੀ ਸੋਚਦੇ ਹਾਂ ਖਣੀ ਸਾਥੋਂ ਕੁਛ ਨਹੀਂ ਪ੍ਰਾਪਤ ਹੋਇਆ, ਪਰ ਬਹੁਤ ਕੁਛ ਪ੍ਰਾਪਤ ਕੀਤਾ ਖਾਲਸੇ ਪੰਥ ਨੇ। ਆਪਾਂ ਹਮੇਸ਼ਾ ਕਹਿੰਦੇ ਆ ਜਾਂ ਖਾਲਸਾ ਬਾਗੀ ਹੁੰਦਾ ਜਾਂ ਰਾਜ ਕਰਦਾ, ਸਾਡਾ ਵਿੱਚ ਵਿਚਾਲੇ ਵਾਲਾ ਕੋਈ ਗ੍ਰੇ ਹੈ ਨਹੀਂਗਾ, ਬਲੈਕ ਬਲੈਕ ਐਂਡ ਵਾਈਟ ਹੀ ਹੁੰਦਾ ਹੈ। ਸੋ ਖਾਲਸੇ ਦਾ ਫਰਜ਼ ਹੈ ਕਿ ਆਪਾਂ ਗੱਲ ਚੱਕੀਏ, ਗੱਲ ਕਰੀਏ, ਆਪਸ ਵਿੱਚ ਕਰੀਏ, ਬਾਹਰ ਰੱਖੀਏ, ਨਹੀਂ ਤਾਂ ਜਿਹੜੀ ਇਹ ਚੀਜ਼ ਹੈ ਜਿਵੇਂ ਚੱਲ ਰਿਹਾ, ਇਹਨਾਂ ਨੇ ਪੰਥ ਦਾ ਬਹੁਤ ਨੁਕਸਾਨ ਕਰਨਾ। ਹੁਣ ਇੱਥੇ ਦੀ ਜੇ ਗੱਲ ਕਰੀਏ, ਹਾਂ ਦੋ ਕੁ ਸਾਲਾਂ ਦੀ ਹੋਈ, ਪਿਛਲੇ ਜਨਵਰੀ ਵੀ ਇੱਥੇ ਹੀ ਕਾਨਫਰੰਸ ਰੱਖੀ ਗਈ ਸੀਗੀ, ਗੁਰੂ ਨਾਨਕ ਗੁਰਦੁਆਰਾ ਸਮਹਿਰੀ ਕਾਨਫਰੰਸ ਰੱਖੀ ਗਈ ਸੀ। ਇਦਾਂ ਹੀ ਸਾਰੀਆਂ ਜਥੇਬੰਦੀਆਂ ਨੁਮਾਇੰਦੇ ਆਏ ਸੀਗੇ, ਗੁਰਦੁਆਰਾ ਸਾਹਿਬਾਂ ਦੇ ਨੁਮਾਇੰਦੇ ਆਏ ਸੀਗੇ ਤੇ ਇੱਥੇ ਉਦੋਂ ਮਤੇ ਪਾਸ ਕੀਤੇ ਗਏ ਸੀਗੇ। ਆਪਾਂ ਕਈ ਵਾਰੀ ਸੋਚਦੇ ਆ ਜਿਹੜੇ ਆਪਾਂ ਬਹਿ ਕੇ ਖਣੀ ਗੱਲਾਂ ਕਰਕੇ ਮੁੜ ਜਾਂਦੇ ਆ, ਇਹਦਾ ਕੋਈ ਵੈਲਿਊ ਨਹੀਂ ਹੋਣਾ ਕੀ ਆ, ਇਹਦਾ ਮਤਲਬ ਕੀ ਆ, ਪਰ ਜਿਹੜੇ ਜਥੇਦਾਰ ਸਾਹਿਬ ਹੋਣਾ ਨੇ ਉੱਥੇ ਆਦੇਸ਼ ਦਿੱਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਉਹ ਮਤਿਆਂ ਨਾਲ ਬਹੁਤ ਮੈਚ ਕਰਦੇ ਸੀਗੇ। ਸੋ ਗੱਲ ਸੁਣੀ ਜਾਂਦੀ ਹੈ, ਜੇ ਅਸੀਂ ਗੱਲ ਕਰਾਂਗੇ ਫੇਰ ਹੀ ਗੱਲ ਗਾਂਹ ਵਧੂਗੀ। ਸੋ ਇਸ ਇਕੱਠ ਦਾ ਅੱਜ ਮਤਲਬ ਇਹ ਹੈ ਖਾਲਸਾ ਜੀ ਕਿ ਪੰਥ ਦਾ ਨੁਕਸਾਨ ਹੋ ਰਿਹਾ, ਇਹਨੂੰ ਆਪਾਂ ਕਿੱਦਾਂ ਰੋਕੀਏ, ਕਿੱਦਾਂ ਬਚਾਅ ਕਰੀਏ, ਕਿੱਦਾਂ ਕੁਛ ਇੰਪਰੂਵਮੈਂਟ ਲਿਆਈਏ, ਜਿਵੇਂ ਕਿ ਆਪਾਂ ਗਾਂਹ ਵਧਣਾ। ਜਿਹੜੇ ਆਪਾਂ ਗੱਲ ਕਰਦੇ ਹਾਂ ਖਾਲਸਾ ਰਾਜ ਦੀ, ਉਹ ਤਾਂ ਬੜੀ ਦੂਰ ਦੀ ਗੱਲ ਹੈ। ਇਹ ਸਾਡੇ ਵਿੱਚ ਹੀ ਜਿਹੜੇ ਵਿਅਕਤੀ ਬੈਠੇ ਹਨ, ਇਹ ਹੀ ਸਾਡਾ ਨੁਕਸਾਨ ਕਰੀ ਜਾਂਦੇ ਹਨ। ਸੋ ਇਹ ਸੁਣਨ ਚ ਆਇਆ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ, ਜਥੇਦਾਰ ਸਾਹਿਬ ਉਹਨਾਂ ਨੂੰ ਮੀਟਿੰਗ 'ਚ ਬਹਾਇਆ ਇਹਨਾਂ ਨੇ, ਇਹ ਕਹਿੰਦੇ ਤੁਸੀਂ ਹੁੰਦੇ ਕੌਣ ਹੋ ਬਾਦਲ ਸਾਹਿਬ ਨੂੰ ਇਦਾਂ ਬੋਲਣ ਵਾਲੇ ਕਿ ਹਾਂ ਜਾਂ ਨਾ 'ਚ ਜਵਾਬ ਦੇ। ਕਿਉਂ ਬਈ? ਸਾਡੇ ਜਥੇਦਾਰ ਸਾਹਿਬ ਹਨ, ਸਾਡੇ ਤਖਤ ਸਾਹਿਬ ਹਨ, akal takht sahib, ਤਖਤ ਸਾਹਿਬ ਸਾਡੇ ਸਭ ਤੋਂ ਸੁਪਰੀਮ ਹਨ, ਬਾਕੀ ਸਾਰਾ ਕੁਝ ਥੱਲੇ ਆਉਂਦਾ ਹੈ। ਸੋ ਸਤਿ ਸ੍ਰੀ ਅਕਾਲ। ਸੋ ਕਮੇਟੀਆਂ ਜਿਹੜੀਆਂ ਹੁੰਦੀਆਂ ਖਾਲਸਾ ਜੀ, ਕਈ ਵੀ ਕਮੇਟੀਆਂ 'ਚ ਗਲਤ ਬੰਦੇ ਵੀ ਹੋ ਜਾਂਦੇ, ਗਲਤ ਐਕਸ਼ਨ ਵੀ ਹੋ ਜਾਂਦੇ, ਪਰ akal takht sahib ਜਾਂ ਜਥੇਦਾਰ ਸਾਹਿਬਾਂ ਨੂੰ ਸਾਰੇ ਸਾਰਾ ਪੰਥ ਦੇਖਦਾ, ਮੈਂ ਕਹਿੰਦਾ ਸਾਰੀ ਦੁਨੀਆ ਦੇਖਦੀ ਹੈ। ਜਿਹੜਾ ਦਸੰਬਰ 'ਚ ਜਿਹੜੇ ਆਦੇਸ਼ ਦਿੱਤੇ ਗਏ ਸੀ, ਇਹ ਇੰਟਰਨੈਸ਼ਨਲ ਨਿਊਜ਼ ਬਣੀ ਸੀਗੀ। ਇੱਥੇ main stream media, English media, western media 'ਚ ਵੀ ਇਹ ਨਿਊਜ਼ ਆਈ ਸੀ, ਏਡੀ ਵੱਡੀ ਖਬਰ ਸੀ। ਇਹਨਾਂ ਨੇ ਸਾਰਾ ਮਲਿਆ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਨੀਚਾ ਦਿਖਾਇਆ ਜਾਵੇ। ਹੁਣ ਇਹ akal takht sahib ਨਾਲ, ਪੰਥ ਨਾਲ ਮੱਥਾ ਲਾਈ ਬੈਠੇ ਹਨ। ਅਸੀਂ ਜਾਂ ਤਾਂ akal takht sahib ਨਾਲ ਪੰਥ ਨਾਲ ਖੜੇ ਆ ਜਾਂ ਅਸੀਂ ਪੰਥ ਦੇ ਦੋਸ਼ੀਆਂ ਨਾਲ ਖੜੇ ਆ, ਇਹ ਆਪਾਂ ਫੈਸਲਾ ਕਰ ਲਈਏ। ਸੋ ਅੱਜ ਦਾ ਦਿਨ ਜਿਹੜਾ ਹੈ, ਜਿਹੜਾ ਇਕੱਠ ਸੱਦਿਆ ਗਿਆ ਇਹ।